ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਸ਼੍ਰੀਨਗਰ ਤੋਂ ਲੇਹ ਜਾਣ ਵਾਲੀ ਸੜਕ ਤੇ ਲੇਹ ਤੋਂ ਪੱਚੀ ਕਿਲੋਮੀਟਰ ਪਿੱਛੇ ਸਥਿਤ ਹੈ। ਗੁਰੂ ਨਾਨਕ ਦੇਵ ਜੀ ਆਪਣੀ ਮਹੱਤਵਪੂਰਨ ਯਾਤਰਾ ਪੰਦਰਾਂ ਸੌ ਪੰਦਰਾਂ ਪੰਦਰਾਂ ਸੌ ਅਠਾਰਾਂ ਈਸਵੀ ਦੌਰਾਨ ਪੰਦਰਾਂ ਸੌ ਸਤਾਰਾਂ ਈਸਵੀ ਵਿੱਚ ਇੱਥੇ ਪਹੁੰਚੇ ਸਨ। ਸੁਮੇਰ ਪਰਬਤ ਤੇ ਆਪਣਾ ਉਪਦੇਸ਼ ਦੇਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇਪਾਲ, ਸਿੱਕਮ, ਤਿੱਬਤ ਤੇ ਲੇਹ ਤੋਂ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ। ਸਾਹਮਣੇ ਪਹਾੜੀ ਦੀ ਸਿਖਰ ਤੇ ਇੱਕ ਬਹੁਤ ਹੀ ਪਾਪੀ ਦਾਨਵ ਰਹਿੰਦਾ ਸੀ, ਜੋ ਇੱਥੋਂ ਦੇ ਲੋਕਾਂ ਨੂੰ ਬਹੁਤ ਦੁਖੀ ਕਰਦਾ ਸੀ ਤੇ ਉਹਨਾਂ ਨੂੰ ਮਾਰ ਕੇ ਖਾ ਜਾਂਦਾ ਸੀ। ਦੁਖੀ ਲੋਕਾਂ ਦੀ ਪੁਕਾਰ ਸੁਣ ਕੇ ਗੁਰੂ ਜੀ ਇਸ ਸਥਾਨ ਤੇ ਪਹੁੰਚੇ ਅਤੇ ਹੇਠਾਂ ਨਦੀ ਦੇ ਕੰਢੇ ਤੇ ਬੈਠ ਗਏ। ਗੁਰੂ ਜੀ ਦੇ ਦਰਸ਼ਨ ਕਰਕੇ ਇੱਥੋਂ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ, ਪਰ ਰਾਖਸ਼ ਇਹ ਦੇਖ ਕੇ ਬਹੁਤ ਗੁੱਸੇ ਵਿੱਚ ਆ ਗਿਆ ਤੇ ਗੁਰੂ ਜੀ ਨੂੰ ਮਾਰਨ ਦੀ ਯੋਜਨਾ ਬਣਾਉਣ ਲੱਗ ਪਿਆ। ਇੱਕ ਦਿਨ ਜਦੋਂ ਗੁਰੂ ਜੀ ਸਮਾਧੀ ਵਿੱਚ ਪਰਮਾਤਮਾ ਦੀ ਭਗਤੀ ਵਿੱਚ ਮਗਨ ਸਨ ਤੇ ਰਾਖਸ਼ ਨੇ ਮੌਕਾ ਦੇਖ ਕੇ ਗੁਰੂ ਜੀ ਵੱਲ ਇੱਕ ਪੱਥਰ ਸੁੱਟ ਦਿੱਤਾ ਤਾਂ ਜੋ ਗੁਰੂ ਜੀ ਇਸ ਦੇ ਹੇਠਾਂ ਦੱਬ ਕੇ ਮਰ ਜਾਣ। ਪਰ ਫਿਰ ਇੱਕ ਅਜੀਬ ਘਟਨਾ ਵਾਪਰੀ। ਜਿਵੇਂ ਹੀ ਗੁਰੂ ਜੀ ਨੇ ਵੱਡੇ ਪੱਥਰ ਨੂੰ ਛੋਹਿਆ ਤਾਂ ਪੱਥਰ ਮੋਮ ਵਰਗਾ ਹੋ ਗਿਆ, ਜਿਸ ਕਾਰਨ ਗੁਰੂ ਜੀ ਦੇ ਸਰੀਰ ਦਾ ਪਿਛਲਾ ਹਿੱਸਾ ਪੱਥਰ ਵਿੱਚ ਫਸ ਗਿਆ, ਪਰ ਗੁਰੂ ਜੀ ਦੀ ਸ਼ਰਧਾ ਤੇ ਕੋਈ ਅਸਰ ਨਹੀਂ ਹੋਇਆ। ਰਾਖਸ਼ ਇਹ ਜਾਣ ਕੇ ਬਹੁਤ ਬਹੁਤ ਖੁਸ਼ ਹੋਇਆ ਕਿ ਗੁਰੂ ਜੀ ਦੀ ਮੌਤ ਹੋ ਗਈ ਹੈ ਅਤੇ ਉਹ ਪੱਥਰ ਦੇ ਕੋਲ ਆ ਕੇ ਗੁਰੂ ਜੀ ਨੂੰ ਬਿਲਕੁਲ ਠੀਕ ਦੇਖ ਕੇ ਹੈਰਾਨ ਰਹਿ ਗਿਆ ਅਤੇ ਗੁੱਸੇ ਵਿੱਚ ਉਸਨੇ ਆਪਣਾ ਸੱਜਾ ਪੈਰ ਪੱਥਰ ਉੱਤੇ ਮਾਰਿਆ, ਪਰ ਉਸ ਰਾਖਸ਼ ਦਾ ਪੈਰ ਵੀ ਪੱਥਰ ਵਿੱਚ ਫਸ ਗਿਆ। ਤਦ ਰਾਖਸ਼ ਨੂੰ ਅਹਿਸਾਸ ਹੋਇਆ ਕਿ ਉਸਨੇ ਮੂਰਖਤਾ ਨਾਲ ਭਗਵਾਨ ਦੇ ਇੱਕ ਭਗਤ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਉਹ ਆਪਣੀ ਗਲਤੀ ਦੀ ਮਾਫੀ ਮੰਗਣ ਲਈ ਗੁਰੂ ਜੀ ਦੇ ਪੈਰਾਂ ਤੇ ਡਿੱਗ ਪਿਆ। ਗੁਰੂ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਦੈਂਤ ਨੂੰ ਸਲਾਹ ਦਿੱਤੀ ਕਿ ਉਹ ਆਪਣੀ ਬਾਕੀ ਦੀ ਜ਼ਿੰਦਗੀ ਲੋਕਾਂ ਦੀ ਸੇਵਾ ਵਿੱਚ ਬਿਤਾਉਣ, ਤਾਂ ਹੀ ਉਸ ਨੂੰ ਬਖਸ਼ਿਸ਼ ਮਿਲੇਗੀ। ਉਸ ਦੈਂਤ ਨੇ ਗੁਰੂ ਜੀ ਦੀ ਸਲਾਹ ਮੰਨ ਕੇ ਸੁਖੀ ਜੀਵਨ ਬਤੀਤ ਕੀਤਾ ਤੇ ਕੁਝ ਸਮੇਂ ਬਾਅਦ ਗੁਰੂ ਜੀ ਇਸ ਸਥਾਨ ਤੋਂ ਕਾਰਗਿਲ ਦੇ ਰਸਤੇ ਕਸ਼ਮੀਰ ਚਲੇ ਗਏ। ਤੁਸੀਂ ਵੀ ਕਰੋ ਗੁਰਦੁਆਰਾ ਪੱਥਰ ਸਾਹਿਬ ਜੀ ਦੇ ਦਰਸ਼ਨ। ਇਸ ਵੇਲੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਫੌਜੀ ਵੀਰ ਕਰ ਰਹੇ ਹਨ।